ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਤੁਸੀਂ ਦੇਖਦੇ ਹੋਣਾ ਵੀ ਸਵੇਰੇ ਸਵੇਰੇ ਮੈਂ ਕਿਸ ਪਾਸੇ ਰਿਹਾ ਅੱਜ ਜਾ। ਤੇ ਆਪਾਂ ਚੱਲਿਆਂਗੇ ਜੀ ਅੱਜ ਬਾਬੇ ਸ਼ਹੀਦਾਂ ਨੂੰ। ਤੇ ਮਿਲਦੇ ਹਾਂ ਜੀ ਬਾਬੇ ਸ਼ਹੀਦਾਂ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਬਾਬੇ ਸ਼ਹੀਦੀ। ਤੇ ਇਹ ਮੇਨ ਗੇਟ ਬਾਬੇ ਸ਼ਹੀਦਾਂ ਦਾ। ਤੇ ਹੁਣ ਆਪਾਂ ਅੰਦਰ ਜਾਵਾਂਗੇ। ਲਓ ਜੀ, ਆਪਾਂ ਬਾਬੇ ਸ਼ਹੀਦੀ ਪਹੁੰਚ ਗਏ ਤੇ ਉੱਧਰ ਗਏ ਨੇ ਮੰਜੀ ਸਾਹਿਬ ਲੈਣ। ਤੇ ਫਿਰ ਹੋਊਗਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ, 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 ਵਾਹਿਗੁਰੂ। ਸੱਚੇ ਪਾਤਸ਼ਾਹ। ਇੱਧਰ ਗੱਡੀ 'ਚ ਆ ਗਏ ਜੀ ਗੁਰਦੁਆਰਾ ਸਾਹਿਬ ਮਹਾਰਾਜ ਦਾ ਸਰੂਪ ਲੈਣ, ਕਿਉਂਕਿ ਬਾਬੇ ਸ਼ਹੀਦ ਕਾਫੀ ਦੂਰ ਪੈ ਜਾਂਦੇ ਨੇ, ਤਾਂ ਕਰਕੇ ਗੱਡੀ 'ਚ ਆ ਗਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ। ਲਓ ਜੀ, ਆਪਾਂ ਚੱਲਦੇ ਹਾਂ ਹੁਣ ਖੇਤ ਨੂੰ। ਤੇ ਘਰੇ ਵਿਹਲੇ ਬੈਠੇ ਤੇ ਮਿਲਦੇ ਹਾਂ ਖੇਤ ਜਾ ਕੇ, ਲਾ ਕੇ ਆਉਂਦੇ ਹਾਂ ਗੇੜਾ ਖੇਤ ਦਾ। ਲਓ ਜੀ, ਆਪਾਂ ਪੈ ਗਏ ਖੇਤਾਂ ਵਾਲੇ ਰਾਹ। ਸੜਕ ਤੇ ਵੀਡੀਓ ਬਣਾਈ ਨਹੀਂ ਬਣਦੀ ਕਰਕੇ ਬਹੁਤ ਖਰਾਬ ਹੈ ਕੰਮ। ਇੱਧਰ ਪਿੱਛੇ ਚੱਲਦਾ ਫੋਨ।
ਉਹ ਤਾਂ ਆਹੀ ਦੱਸਣਾ ਹੋਊਗਾ ਇਹਨਾਂ ਨੇ ਵੀ ਪਰਾਲੀ ਨਾ ਸਾੜਿਓ।
ਤੇ ਦੇਖੋ ਪਹਾ ਕਿਹਾ ਜੇ ਆਪਣਾ ਬਿੰਗ ਤੜਿੰਗਾ।
ਹੋਰ ਇਹਨਾਂ ਨੇ ਪਤਾ ਨਹੀਂ ਆ ਜਾਣਾ। ਹੁਣ ਮੈਂ ਗੇੜਾ ਮਾਰਨਾ, ਫਿਰ ਜਾ ਕੇ ਘਰੇ ਕੰਮ ਕਰਾਉਣਾ ਪਊਗਾ।
ਤੇ ਖਲੀਆਂ ਬਹੁਤ ਜ਼ਿਆਦਾ ਲੀਆਂ ਖਰਾਬ ਹੈ।
ਹਾਂ ਹਾਂ, ਕੁਲਵੰਤ ਕੇ।
ਵੈਸੇ ਅੱਜ ਕੱਲ੍ਹ ਖੇਤਾਂ ਦਾ ਮੌਸਮ ਸੋਹਣਾ ਲੱਗਦਾ, ਖੇਤ ਨੂੰ ਆਉਂਦਿਆਂ ਜਦੋਂ ਵਧੀਆ ਲੱਗਦਾ ਹੈਗਾ।
ਹਾਂ,
ਦੇਖੋ।
ਅੱਛਾ, ਕੱਢ ਲਊ। ਮੇਰੀ ਮਾਸੀ ਦੇ ਮੁੰਡੇ ਨੇ ਕੱਢੀ ਹੋਈ ਆ, ਉਹ ਤੋਂ ਪੁੱਛ ਲੈ।
ਲਓ ਜੀ, ਰਮਾਤੀ ਬਾੜੀ, ਗੋਭੀ, ਪਾਲਕ, ਧਨੀਆ, ਮੇਥੇ। ਪਾਲਕ ਤਾਂ ਹੋ ਗਿਆ ਹਰਾ ਨਾ, ਧਨੀਆ ਨਹੀਂ ਹੋਇਆ।
ਹੂੰ। ਧਨੀਆ ਪਾਣੀ ਨਾਲ ਨਿਕਲ।
ਉਹ ਪਰਾਂ ਤਾਂ ਹੋਇਆ ਵਾ ਹੋਰ।
ਧੱਕ ਨਹੀਂ
ਤੇ ਮੇਥੇ ਹਰੇ ਹੋ ਗਏ,
ਆ ਪਾਣੀ ਨਾਲ ਨਿਕਲ।
ਗੋਭੀ ਖੜੀ ਆਪਣੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਕਰਦੇ ਹਾਂ ਕੱਲ੍ਹ ਵਾਲਾ ਬਲੌਗ ਅੱਜ ਫੇਰ ਕੰਟੀਨਿਊ, ਕਿਉਂਕਿ ਕੱਲ੍ਹ ਆਪਾਂ ਤੋਂ ਬਲੌਗ ਪੂਰਾ ਸ਼ੂਟ ਨਹੀਂ ਹੋਇਆ। ਹੁਣ ਆਪਾਂ ਹੁੰਦੇ ਹਾਂ ਬਿਜੀ ਤੇ ਆਪਾਂ ਤੀਸਰੇ ਦਿਨ ਬਲੌਗ ਪਾਉਂਦੇ ਹਾਂ, ਹਰ ਰੋਜ਼ ਨਹੀਂ ਪੈਂਦਾ। ਤੇ ਅੱਜ ਹੈਗੀ ਹੈ ਜੀ ਵਿਜੇ ਦਸ਼ਮੀ, ਜਾਣੀ ਕਿ ਦਸਿਹਰਾ। ਪਹਿਲਾਂ ਤਾਂ ਸਾਰੀ ਸੰਗਤ ਨੂੰ ਦਸਿਹਰੇ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਾਰਿਆਂ ਲਈ ਇਹ ਤਿਉਹਾਰ ਖੁਸ਼ੀਆਂ ਭਰਿਆ ਆਵੇ। ਹਰ ਸਾਲ ਇੱਦਾਂ ਹੀ ਹੱਸਦੇ ਖੇਡਦੇ ਸਾਰੇ ਤਿਉਹਾਰ ਮਨਾਈਏ। ਤੇ ਹੁਣ ਆਪਾਂ ਕੱਲ੍ਹ ਵਾਲਾ ਬਲੌਗ ਕਰਦੇ ਹਾਂ ਕੰਟੀਨਿਊ ਤੇ ਮਿਲਦੇ ਹਾਂ ਦਿਨੇ। ਤੇ ਹੁਣ ਮੈਂ ਲੱਗਦਾ ਖਾਣ ਖੀਰ ਪ੍ਰਸਾਦ, ਕਿਉਂਕਿ ਦਸਿਹਰੇ ਨੂੰ ਸਾਰਿਆਂ ਦੇ ਘਰ ਖੀਰ ਪ੍ਰਸਾਦ ਬਣਦਾ ਹੀ ਬਣਦਾ। ਤੇ ਜਿੱਥੇ ਜਿੱਥੇ ਬਣਦਾ ਜ਼ਰੂਰ ਦੱਸਿਓ, ਜਿਹਨਾਂ ਦੇ ਨਹੀਂ ਬਣਦਾ ਉਹ ਦੱਸਿਓ ਕੁਛ ਹੋਰ ਬਣਾਉਂਦੇ। ਤੇ ਆਪਣੇ ਖੀਰ ਪ੍ਰਸਾਦ ਬਣਦਾ, ਸਵੇਰੇ ਮੱਥਾ ਟੇਕਦਾ ਦਸਿਹਰੇ ਦਾ। ਤੇ ਆਪਾਂ ਹੁਣ ਲੱਗਦੇ ਹਾਂ ਖੀਰ ਪ੍ਰਸਾਦ ਖਾਣ। ਲਓ ਜੀ, ਅੱਜ ਦਸਿਹਰਾ, ਆਪਾਂ ਖਾਂਦੇ ਹਾਂ ਖੀਰ ਪ੍ਰਸਾਦ। ਆ ਜਾਓ ਜਿਹਨੇ ਖਾਣਾ। ਲਓ ਜੀ, ਆਪਾਂ ਹੁਣ ਚੱਲਦੇ ਆਂਗੇ ਸ਼ੇਰਪੁਰ ਨੂੰ ਤੇ ਕੰਮ ਜ਼ਰੂਰੀ, ਮਿਲਦੇ ਹਾਂ ਸ਼ੇਰਪੁਰ ਜਾ ਕੇ।
ਉਧਰ ਭੱਜ ਧੁੱਪੇ ਅੰਦਰ ਬੂਟੇ।
ਲਓ ਜੀ, ਆਪਾਂ ਆ ਗਏ ਹੁਣ ਫੇਰ ਸ਼ਾਮ ਨੂੰ ਖੇਤ। ਪਹਿਲਾਂ ਗਏ ਤੇ ਸ਼ੇਰਪੁਰ ਤੇ ਹੁਣ ਖੇਤ ਆ ਗਏ ਆ। ਵੈਸੇ ਪਹਿਲਾਂ ਵੀ ਦਿਖਾਈ, ਅੱਜ ਨੇੜੇ ਤੋਂ ਦਿਖਾਉਂਦੇ ਤੁਹਾਨੂੰ ਗੋਭੀ ਆਪਣੀ ਤੇ ਉਹ ਐਲੋਵੀਰਾ। ਗੋਭੀ ਮੈਨੂੰ ਬਹੁਤ ਸੋਹਣੀ ਲੱਗਦੀ ਖੜ੍ਹੀ, ਦੇਖੋ। ਤੇ ਆਪਣੀ ਜੀਰੀ ਵੀ ਦੇਖੋ ਪੱਕ ਚੱਲੀ, ਕਿਉਂਕਿ ਰੁੱਤ ਆ ਗਈ ਹੈ ਹੁਣ ਜੀਰੀ ਦੀ। 10-20 ਦਿਨਾਂ ਥਾਈਂ ਆਪਾਂ ਜੀਰੀ ਵੱਢਾਂਗੇ। ਦੇਖੋ ਕਿੰਨੀ ਸੋਹਣੀ ਲੱਗਦੀ ਹੈ, ਸਿਉਨੇ ਰੰਗੀਆਂ ਫਸਲਾਂ ਹੋ ਗਈਆਂ। ਦੇਖੋ ਜੀ, ਇੱਧਰੋਂ ਵੀ ਫਸਲ ਆਪਣੀ ਤੇ ਬਹੁਤ ਵਧੀਆ ਫਸਲਾਂ ਨੇ। ਵਾਹਿਗੁਰੂ ਸੁੱਖ ਸਾਂਦ ਰੱਖੇ ਸਾਰੇ ਵੀਰਾਂ ਦੀਆਂ, ਫਸਲਾਂ ਬਹੁਤ ਹੀ ਵਧੀਆ ਨੇਗੀਆਂ। ਤੇ ਇੱਧਰ ਦੇਖੋ ਆਪਣੀ ਹਲਦੀ ਖੜ੍ਹੀ ਹੈ। ਤੇ ਉਹ ਫਿਰਦਾ ਭਰਾ ਆਪਣਾ ਗੇੜਾ ਮਾਰਦਾ ਜੀਰੀ ਦੇ ਉੱਤੋਂ ਦੀ। ਬਿਮਾਰੀ ਠਮਾਰੀ ਤੋਂ ਹਰ ਰੋਜ਼ ਸਵੇਰੇ ਸ਼ਾਮ ਗੇੜਾ ਮਾਰਦੇ ਆ ਵੀ ਕੋਈ ਬਿਮਾਰੀ ਨਾ ਲੱਗ ਜੇ। ਤੇ ਬਹੁਤ ਵਧੀਆ ਸਕੂਨ ਮਿਲਦਾ ਖੇਤ ਆ ਕੇ, ਵਧੀਆ ਲੱਗਦਾ ਹੈਗਾ। ਵੈਸੇ ਥੋੜ੍ਹੀ ਥੋੜ੍ਹੀ ਗਰਮੀ ਹੈਗੀ ਹੈਗੀ, ਪਰ ਜ਼ਿਆਦਾ ਨਹੀਂ ਹੈਗੀ। ਥੋੜ੍ਹੀ ਥੋੜ੍ਹੀ ਜਿਹੀ ਗਰਮੀ ਆਉਂਦੀ ਹੈ, ਪਰ ਇੰਨੀ ਕੁ ਨੋਰਮਲ ਜਿਹੀ ਗਰਮੀ, ਇੰਨੀ ਕੁ ਤਾਂ ਆਪਾਂ ਪਿੰਡਾਂ ਵਾਲਿਆਂ ਜੱਟਾਂ ਦਿਆਂ ਤੇ ਝੱਲ ਹੀ ਸਕਦੇ ਹਾਂ। ਥੋੜ੍ਹਾ ਜਿਹਾ ਲਾਲਿਆਂ ਨੂੰ ਔਖਾ ਹੋ ਜਾਂਦਾ ਇੰਨੀ ਕੁ ਗਰਮੀ ਦੇ ਵਿੱਚ। ਤੇ ਵਧੀਆ ਲੱਗਦਾ ਖੇਤ ਆ ਕੇ। ਤਾਂ ਹੀ ਹੁਣ ਸ਼ਾਮ ਨੂੰ ਮੈਂ ਕਿਹਾ ਚਲੋ ਆਪਾਂ ਚੱਲਦੇ ਹਾਂ। ਭਰਾ ਆਉਂਦਾ ਸੀ, ਮੈਂ ਕਿਹਾ ਮੈਂ ਚੱਲੂੰ ਨਾਲ ਤੇਰੇ ਤੇ ਲਾਵਾਂਗੇ ਘੰਟਾ ਇੱਥੇ ਹੁਣ ਖੇਤ ਆਪਾਂ। ਤੇ ਬਾਕੀ ਕੱਲ੍ਹ ਆਪਾਂ ਨੂੰ ਕਮੈਂਟ ਆਏ ਰੁਪਿੰਦਰ ਢਿੱਲੋਂ, ਜਗਦੇਵ ਚਹਿਲ, ਇਹ ਆਈਡੀਆਂ ਤੋਂ ਆਪਾਂ ਨੂੰ ਕਮੈਂਟ ਆਏ ਨੇ, ਬਹੁਤ ਬਹੁਤ ਧੰਨਵਾਦ। ਤੇ ਬੇਨਤੀ ਹੈ ਜੀ ਸਾਰਿਆਂ ਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ, ਵਧੀਆ ਲੱਗਦਾ। ਤੇ ਚਲੋ ਜੀ, ਹਜੇ ਦੇਖਦੇ ਆਪਾਂ ਖੇਤ, ਫਿਰ ਚੱਲਾਂਗੇ ਪਿੰਡ ਨੂੰ। ਲਓ ਜੀ, ਆਪਾਂ ਹੁਣ ਅੱਧਾ ਪੌਣਾ ਘੰਟਾ ਹੋ ਗਿਆ, ਜਾਂਦੇ ਹਾਂ ਘਰ ਨੂੰ। ਤੇ ਆਪਾਂ ਘਰ ਨੂੰ ਜਾਣ ਤੋਂ ਪਹਿਲਾਂ ਇੱਥੇ ਹੀ ਕਰਦੇ ਹਾਂ ਬਲੌਗ the and. ਉਮੀਦ ਹੈ ਤੁਹਾਨੂੰ ਰਾਤ ਦਾ ਵਲੌਗ ਸਾਡਾ ਪਸੰਦ ਆਊ, ਕੱਲ੍ਹ ਵਾਲਾ ਤੇ ਅੱਜ ਵਾਲਾ ਵੀ ਜ਼ਰੂਰ ਪਸੰਦ ਆਊਗਾ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਮਿਲਦੇ ਹਾਂ ਜੀ ਸਵੇਰੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।